ਸੰਤਾਲੀ ਵੇਲੇ ਅਸੀਂ ਇਸ ਕਰਕੇ ਖਤਾ ਖਾਏ ਕਿ ਅਸੀਂ ਇੱਥੇ ਦੀ ਜੋ ਪੰਜਾਬ ਦੀ ਗਲੀਆਂ ਦੀ ਪੋਲਿਟਿਕਸ ਸੀਗੀ ਉਹ 'ਚ ਉਲਝੇ ਰਹੇ। ਜੋ ਇਹ ਖਿੱਤੇ ਦੀ ਤੇ ਇੰਟਰਨੈਸ਼ਨਲ ਪੋਲਿਟਿਕਸ ਚੱਲ ਰਹੀ ਸੀ, ਉਹਦਾ ਸਾਨੂੰ ਕੋਈ ਗਿਆਨ ਨਹੀਂ ਸੀ। ਉੱਨੀ ਸੌ ਤੀਹ ਤੋਂ ਬਿਲਕੁਲ ਇੰਗਲੈਂਡ ਦੀ ਲਿਬਰਲ ਪਾਰਟੀ ਕਹਿ ਰਹੀ ਕਿ ਜਿਸ ਦਿਨ ਅਸੀਂ ਜਿੱਤ ਗਏ, ਅਸੀਂ india 'ਚ ਪਾਵਰ ਟਰਾਂਸਫਰ ਕਰ ਦਿਆਂਗੇ। ਉਹਨਾਂ ਨੇ ਆਪਣੇ ਚੋਣ ਮੈਨੀਫੈਸਟੋ 'ਚ ਪਾਇਆ, ਇਸ ਗੱਲ ਤੇ ਇਲੈਕਸ਼ਨ ਲੜੀ ਉੱਨੀ ਸੌ ਤੀਹ 'ਚ। ਅਸੀਂ ਉੱਨੀ ਸੌ ਸੰਤਾਲੀ ਦੇ ਜੂਨ ਮਹੀਨੇ ਤੱਕ ਅੰਗਰੇਜ਼ਾਂ ਨੂੰ ਬਾਹਰ ਕੱਢਣ ਲਈ ਲੱਗੇ ਰਹੇ, ਜਿਹੜੇ ਕਹਿ ਰਹੇ ਕਿ ਅਸੀਂ ਆਪ ਛੱਡ ਦਿਆਂਗੇ। ਕਾਂਗਰਸ ਇਸ ਕਰਕੇ ਲੈ ਗਈ ਕਿ ਕਾਂਗਰਸ ਨੇ ਉੱਨੀ ਸੌ ਤੀਹ ਤੋਂ ਬਾਅਦ ਹੀ ਉਸੇ ਵਕਤ ਵੀ ਅੰਗਰੇਜ਼ਾਂ ਨੇ ਜਦੋਂ ਚਲੇ ਜਾਣਾ, ਅਸੀਂ ਸਾਰਿਆਂ ਨੂੰ ਕਿਸ ਤਰ੍ਹਾਂ ਕਾਬੂ ਕਰਨਾ, ਉਹ ਇਸ ਨੀਤੀ ਤੇ ਚੱਲੇ। ਅੰਗਰੇਜ਼ਾਂ ਤੋਂ ਬਾਅਦ ਵਾਲੀ ਸਥਿਤੀ ਉਹਨਾਂ ਨੇ ਸੋਚੀ। ਅੱਜ ਵੀ ਖਿੱਤੇ ਦੇ ਹਾਲਾਤ ਇਸ ਤਰ੍ਹਾਂ ਨੇ, ਪੰਜਾਬ ਦੇ ਹਾਲਾਤ ਇਸ ਤਰ੍ਹਾਂ ਨੇ, ਦੁਨੀਆ ਦੇ ਹਾਲਾਤ ਇਸ ਤਰ੍ਹਾਂ ਨੇ ਕਿ ਬਹੁਤ ਛੇਤੀ ਮੌਕਾ ਫੇਰ ਆ ਜਾਣਾ। ਪੰਜਾਬ 'ਚ ਇਸ ਵਕਤ ਕਿਸੇ ਪੋਲੀਟੀਕਲ ਧਿਰ ਦਾ ਕੋਈ ਪ੍ਰਭਾਵ ਨਹੀਂ, ਨਾ ਬਾਦਲ ਦਾ, ਨਾ ਅਮਰਿੰਦਰ ਦਾ, ਨਾ ਆਪ ਦਾ, ਨਾ ਕਿਸੇ ਵੀ ਕਿਸੇ ਦਾ ਵੀ। ਪੂਰੇ india ਦੇ ਵਿੱਚ ਜਿੰਨੀਆਂ ਪੁਰਾਣੀਆਂ ਜਿਨ੍ਹਾਂ ਨੇ ਸੱਤਰ ਸੌ ਸੌ ਸਾਲ ਰਾਜ ਕੀਤੇ, ਉਹਨਾਂ ਦਾ ਵੀ ਪ੍ਰਭਾਵ। ਪਾਕਿਸਤਾਨ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ, ਉਹਦੇ ਆਪ ਦੀ ਜਨਤਾ 'ਚੋਂ ਪੈਰ ਚੱਕ ਹੋ ਗਏ ਆ, ਇਸੇ ਕਰਕੇ ਉਹ ਸਿੱਖਾਂ ਦੇ ਨਾਲ ਸੰਧੀ ਦੀਆਂ ਗੱਲਾਂ ਕਰ ਰਹੇ। ਤਾਂ ਇੰਟਰਨੈਸ਼ਨਲ ਹਾਲਾਤ ਇਸ ਤਰ੍ਹਾਂ ਬਣ ਰਹੇ ਆ ਵੀ ਜਿੱਥੇ ਕਿਸੇ ਦਾ ਕੋਈ ਪ੍ਰਭਾਵ ਨਹੀਂ, ਉਸ ਹਾਲਾਤ ਦੇ ਵਿੱਚ ਚੇਂਜ ਬਹੁਤ ਸੌਖੀ ਆ ਜਾਂਦੀ ਹੈ। ਬਿਲਕੁਲ ਮੌਕੇ ਤੇ ਕੁਝ ਨਹੀਂ ਕਰਨਾ। ਤੇ ਇਸ ਕਰਕੇ ਆਪਾਂ ਨੂੰ ਸੰਜੀਦਾ ਹੋ ਕੇ ਸੋਚਣਾ ਪੈਣਾ ਤੇ ਸੋਚਣਾ ਗੁਰਮਤਿ ਅਨੁਸਾਰ ਪੈਣਾ। ਜਿਹੜੀ ਸਾਡਾ ਅੱਜ ਦਾ ਏਕਤਾ ਵਾਲਾ ਮਸਲਾ ਹੈ, ਸਾਡਾ ਅਗਵਾਈ ਦੇਣ ਦਾ ਮਸਲਾ ਹੈ, ਉਹ 'ਚ ਨੁਕਸ ਹੈ। ਸਿੱਖਾਂ ਦੀ ਲੀਡਰਸ਼ਿਪ 'ਚ ਦੋ ਗੁਣ ਪੱਕੇ ਹੁੰਦੇ, ਇੱਕ ਕਲੈਕਟਿਵ ਲੀਡਰਸ਼ਿਪ ਸਾਂਝੀ, ਜਿਹਨੂੰ ਆਪਾਂ ਪੰਜ ਪ੍ਰਧਾਨੀ ਕਹਿੰਦੇ ਹਾਂ, ਦੂਜਾ ਕੰਸੈਂਸਸ ਬਿਲਡਿੰਗ, ਜਿਹਨੂੰ ਆਪਾਂ ਗੁਰਮਤਾ ਕਹਿੰਦੇ ਹਾਂ। ਗੁਰਮਤਾ ਇਹ ਨਹੀਂ ਹੁੰਦਾ ਜਿੱਦਾਂ ਚੰਡੀਗੜ੍ਹ ਮੀਟਿੰਗ ਹੋਈ ਪਰਸੋਂ, ਵੀਹ ਜਣੇ ਬੁਲਾਏ, ਵੀਹਾਂ ਜਣਿਆਂ ਨੇ ਜਿਹੜੇ ਸੁਝਾਅ ਦਿੱਤੇ ਕਿਸੇ ਨੇ ਨੋਟ ਨਹੀਂ ਕੀਤੇ। ਜਿਹੜੀ ਗੱਲ ਦੋ ਗੱਲਾਂ ਅਨਾਉਂਸ ਹੋਈਆਂ, ਉਹ ਵੀਹਾਂ ਬੁਲਾਰਿਆਂ 'ਚ ਕਿਸੇ ਨੇ ਸੁਝਾਅ ਹੀ ਨਹੀਂ ਦਿੱਤਾ। ਨਾ ਕੋਰ ਕਮੇਟੀ ਦਾ ਕਿਸੇ ਨੇ ਸੁਝਾਅ ਦਿੱਤਾ, ਨਾ ਪੰਦਰਾਂ ਅਗਸਤ ਵਾਲਾ ਕਿਸੇ ਨੇ ਦਿੱਤਾ। ਉੱਦਾਂ ਮੈਂ ਦੋਏ ਗੱਲਾਂ ਦੇ ਵਿਰੋਧ 'ਚ ਨਹੀਂ, ਬਟ ਮੀਟਿੰਗ ਦੇ ਵਿੱਚ ਤੁਸੀਂ ਇਹਨੂੰ ਗੁਰਮਤਾ ਨਹੀਂ ਕਹਿ ਸਕਦੇ ਕਿ ਵੀਹ ਬੰਦਿਆਂ ਦੇ ਸਲਾਹ ਸੁਝਾਅ ਲੈ ਲਓ, ਬਟ ਫੈਸਲਾ ਤੁਸੀਂ ਪਹਿਲਾਂ ਹੀ ਕਰਕੇ ਆਓ ਤੇ ਉਹ ਅਨਾਉਂਸ ਕਰ ਦਿਓ, ਤੇ ਵੀਹ ਬੰਦੇ ਮੁੱਕਰ ਵੀ ਨਹੀਂ ਸਕਦੇ ਵੀ ਅਸੀਂ ਮੀਟਿੰਗ 'ਚ ਨਹੀਂ ਗਏ ਸੀਗੇ। ਉਹ ਗੁਰਮਤਾ ਨਹੀਂ ਹੁੰਦਾ। ਇਹ ਕਿਸੇ ਨੂੰ ਇਨਕਲੂਡ ਕਰਨ ਵਾਲਾ ਪ੍ਰੋਸੈਸ ਨਹੀਂ ਹੈ, ਇਹ ਕਿਸੇ ਨੂੰ ਬਾਹਰ ਧੱਕਣ ਵਾਲਾ ਪ੍ਰੋਸੈਸ ਹੈ। ਮੀਟਿੰਗ 'ਚ ਅੱਜ ਵਾਂਗੂ ਪ੍ਰੋਗਰਾਮ ਲੇਟ ਹੋ ਗਿਆ, ਚਾਰ ਵੱਜ ਗਏ, ਪ੍ਰੈਸ ਆ ਗਈ, ਕਿਸੇ ਕੋਲ ਡਿਸਕਸ਼ਨ ਕਰਨ ਦਾ ਟਾਈਮ ਨਹੀਂ ਹੈ। ਤੁਸੀਂ ਮੈਨੂੰ ਦੱਸੋ ਵੀ ਕਿੱਦਾਂ ਗੁਰਮਤਾ ਹੋਇਆ ਜੀ ਉਹ?
ਇਸੇ ਬਿਲਕੁਲ ਬੁਨਿਆਦੀ ਗੱਲਾਂ ਕਰਕੇ ਅਸੀਂ ਸਾਰਾ ਕੁਝ ਹੁੰਦੇ ਸੁਣਦੇ ਅੱਜ ਮਾਰ ਖਾ ਰਹੇ। ਬਿਲਕੁਲ ਜਿਹਨਾਂ ਬੰਦਿਆਂ ਦੇ ਕੋਈ ਕਰੈਕਟਰ ਹੀ ਨਹੀਂ ਹੈ ਉਹਨਾਂ ਕੋਲੋਂ ਤਾਂ ਬਿਲਕੁਲ ਇਹ ਆਪਾ ਪੜਚੋਲ ਦਾ ਮਸਲਾ ਹੈ। ਆਪਾ ਪੜਚੋਲ ਤੇ ਨਹੀਂ ਆਵਾਂਗੇ, ਹਾਰ ਸਾਰਿਆਂ ਦੀ ਸਾਂਝੀ ਹੈ। ਇਹ ਨਹੀਂ ਹੈ ਵੀ ਡੁੱਬਣਾ ਉਹਨਾਂ ਨੇ ਆ ਜਿਹੜੇ ਲੀਡ ਕਰਦੇ ਆ, ਡੁੱਬਣਾ ਤਾਂ ਪੂਰੀ ਸੁਸਾਇਟੀ ਨੇ। ਜਿਹੜੇ ਮੋਹਰੇ ਆ, ਇਤਿਹਾਸ 'ਚ ਨਾਂ ਉਹਨਾਂ ਦਾ ਜ਼ਰੂਰ ਆਉਣਾ। ਹੁਣ ਆਪਾਂ ਬਹੁਤ ਹਾਰਾਂ ਖਾ ਲਈਆਂ, ਐਡੇ ਵੱਡੇ ਸਿਲਸਿਲੇ ਆ ਹਾਰਾਂ ਦੇ। ਪਿਛਲੇ ਤਿੰਨ ਸਾਲਾਂ 'ਚ, ਪਿਛਲੇ ਦੋ ਸਾਲਾਂ 'ਚ ਤਿੰਨ ਵੱਡੀਆਂ ਹਾਰਾਂ ਖਾਧੀਆਂ। ਘਰ ਦੇ ਵਿੱਚ ਛੋਟਾ ਜਿਹਾ ਇੱਕ ਸਾਡੀ ਅਸੀਂ ਝੋਨਾ ਲਾਣੇ ਆ, ਝੋਨੇ ਨੂੰ ਕਣਕ ਦਾ ਰੰਗ ਹਰੇ ਤੋਂ ਥੋੜਾ ਜਿਹਾ ਪੀਲਾ ਹੋ ਜਾਏ ਨਾ, ਅਸੀਂ ਸੋਚਣ ਲੱਗ ਜਾਂਦੇ ਵਿੱਚ ਨਾਈਟ੍ਰੋਜਨ ਘਟ ਗਈ, ਜ਼ਿੰਕ ਘਟ ਗਈ, ਲੋਹਾ ਘਟ ਗਿਆ, ਕਿਆ ਚੱਕਰ ਹੋ ਗਿਆ। ਇਨਸਟੈਂਟ ਸੋਚਦੇ ਹਾਂ, ਐਨਾਲਿਸਿਸ ਕਰਦੇ ਹਾਂ, ਪੜਚੋਲ ਕਰਦੇ ਹਾਂ। ਇੱਥੇ ਸਾਨੂੰ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਕੋਈ ਇੱਕ ਸਕਸੈਸ ਦੀ ਗੱਲ ਨਹੀਂ ਹੈ। ਹਾਰਾਂ ਦੇ ਢੇਰ ਲੱਗੇ ਪਏ ਆ ਗਿਣਨ ਨੂੰ, ਤੇ ਸਾਡਾ ਐਨਾਲਿਸਿਸ ਦਾ ਪ੍ਰੋਸੈਸ ਕਿਤੇ ਨਹੀਂ। ਬਿਨਾਂ ਪੜਚੋਲ ਦੇ ਵਿੱਚ ਅਮਲ ਤੋਂ ਪਏ ਤੋਂ ਅਗਲੇ ਰਾਹ ਨਹੀਂ ਖੁੱਲਣੇ, ਇਹ ਗੱਲ ਸਪਸ਼ਟ ਹੈ। ਦੋ ਹਜ਼ਾਰ ਚਾਰ 'ਚ ਅਸੀਂ ਸੰਤ ਜਰਨੈਲ ਸਿੰਘ ਹੁਣਾਂ ਦੀ ਇੱਕ ਤਸਵੀਰ ਲਾਈ ਇੱਕ ਕਾਰ ਦੇ ਪਿੱਛੇ, ਪੰਜ ਹਜ਼ਾਰ ਅਸੀਂ ਛਪਾਈ, ਸਾਡੇ ਕੋਲ ਪੰਜ ਹਜ਼ਾਰ ਹੀ ਤਸਵੀਰ ਫ੍ਰੀ 'ਚ ਲੋਕ ਲੈ ਗਏ, ਬਟ ਲਾਈ ਨਹੀਂ ਕਿਸੇ ਨੇ। ਫਤਿਹਗੜ੍ਹ ਸਾਹਿਬ ਇੱਕ ਅਸੀਂ ਤਸਵੀਰ ਲਾਈ ਤਾਂ ਵੱਡੀ ਸਾਰੀ ਪੁਲਿਸ ਦੀ ਧਾੜ ਡੀਐਸਪੀ ਲੈ ਕੇ ਆ ਗਿਆ। ਤੋ ਇਸ ਤਰ੍ਹਾਂ ਦਾ ਹਾਲਾਤ ਸੀਗਾ ਕਿ ਸੰਤਾਂ ਦੇ ਬਾਰੇ ਗੱਲ ਕਹਿਣੀ ਵੀ ਔਖੀ ਸੀਗੀ, ਤੁਸੀਂ ਤਾਂ ਮੇਰੇ ਤੋਂ ਬਿਹਤਰ ਜਾਣਦੇ ਹੋ। ਅੱਜ ਉੱਦਾਂ ਦੀ ਹਾਲਾਤ ਨਹੀਂ ਹੈ। ਅੱਜ ਸਿੱਖਾਂ ਦੀ ਆਜ਼ਾਦੀ ਦੀ ਗੱਲ ਦੇ ਲਈ, ਸਿੱਖਾਂ ਨਾਲ ਹੋਏ ਧੱਕੇ ਦੇ ਗੱਲ ਦੇ ਲਈ ਜਿੱਡਾ ਵੱਡਾ ਹੁੰਗਾਰਾ ਅੱਜ ਸਿੱਖਾਂ ਦੇ ਵਿੱਚ ਪੰਜਾਬ 'ਚ ਹੈ ਤੇ ਬਾਹਰ ਹੈ, ਇੰਨਾ ਕਦੇ ਨਹੀਂ ਰਿਹਾ ਜਿੰਨਾ ਵੱਡਾ ਹੁੰਗਾਰਾ ਸੀ ਆਜ਼ਾਦੀ ਪੱਖੀ ਗੱਲ ਦਾ। ਤੇ ਜਿੰਨਾ india ਦੀ ਸੈਂਟਰਲ ਲੀਡਰਸ਼ਿਪ ਦੇ ਪ੍ਰਤੀ ਰੋਸ ਹੈ, ਇੰਨਾ ਕਦੇ ਕਿਸ ਨਹੀਂ ਸੀਗਾ। ਪਰ ਉਹਦੇ ਬਾਵਜੂਦ ਸਾਡੇ ਜਿਹੜੇ ਸਿੱਖਾਂ ਦੇ ਜਥੇਬੰਦਕ ਸਟਰਕਚਰ ਹੈ, ਸਾਡੇ ਜਿਹੜੇ ਜਥੇਬੰਦਕ ਢਾਂਚੇ ਆ, ਉਹ ਸਭ ਤੋਂ ਵੱਧ ਕਮਜ਼ੋਰ ਹੈ। ਇਹ ਸਾਡੀ ਪੜਚੋਲ ਦਾ ਮਸਲਾ ਹੋਣਾ ਚਾਹੀਦਾ। ਇੱਕ ਗੱਲ ਬਿਲਕੁਲ ਠੀਕ ਹੈ ਕਿ ਜਿਸ ਤਰ੍ਹਾਂ ਦਾ ਕ੍ਰਾਈਸਿਸ ਦਾ ਟਾਈਮ ਆਣਾ, ਉਹਦੇ ਵਿੱਚ ਐਕਸਪੀਰੀਅੰਸਡ ਬੰਦਿਆਂ ਦੀ ਬਹੁਤ ਲੋੜ ਹੈ। ਨਵੇਂ ਬੰਦੇ ਕ੍ਰਾਈਸਿਸ ਦੇ ਵਕਤ ਸ਼ਾਇਦ ਸਹੀ ਲੀਡਰਸ਼ਿਪ ਨਹੀਂ ਦੇ ਸਕਦੇ ਹੁੰਦੇ, ਕਿਉਂਕਿ ਕ੍ਰਾਈਸਿਸ ਦੇ ਵਕਤ ਤੁਹਾਡੇ ਸਹਿਜ ਤੇ ਤਜਰਬਾ ਚਾਹੀਦਾ ਹੁੰਦਾ। ਤੇ ਜਿੰਨਾ ਤਜਰਬਾ ਸਾਡੇ ਇਹ ਜਿਹੜੇ ਹੁਣ ਸਾਡੇ ਜਥੇਬੰਦੀਆਂ ਵਾਲੇ ਬੰਦੇ ਹੈਗੇ, ਇੰਨਾ ਰਿਚ ਤਜਰਬਾ ਹੈ ਨਹੀਂ ਕਿਸੇ ਕੋਲ ਸਟਰਗਲ ਦਾ। ਉਹ ਲਗਾਤਾਰ ਤੀਹ ਸਾਲ 'ਚ ਰਹੇ ਸਟਰਗਲ 'ਚ। ਬਟ ਇਹਨਾਂ ਨੂੰ ਆਪਣੀ ਪੈਂਤੜੇਬਾਜ਼ੀ ਤੇ ਜ਼ਰੂਰ ਪੜਚੋਲ ਕਰਨੀ ਚਾਹੀਦੀ ਹੈ, ਨਹੀਂ ਇਹ ਸਾਡੇ ਸਮਾਗਮ ਢਾਡੀਆਂ ਦਾ ਤਾਂ ਮਸਲਾ ਹੈ ਕਿ ਉਹਨਾਂ ਨੇ ਇਤਿਹਾਸ ਸੁਣਾਇਆ, ਆਪਦੀ ਭੇਟਾ ਲਈ ਚਲੇ ਗਏ, ਲੀਡਰਾਂ ਦਾ ਨਹੀਂ ਇਹ ਹੁੰਦਾ। ਨਹੀਂ, ਅਸੀਂ ਢਾਡੀਆਂ ਵਾਲੇ ਹਿੱਸੇ 'ਚ ਆ ਜਾਣਾ, ਆ ਹੀ ਗਏ ਅੱਧੇ, ਸਾਡੇ ਇਨਫਲੂਐਂਸ ਨਹੀਂ ਰਹਿਣੇ।